Saragarhi ਦੀ ਲੜਾਈ ਵਿਸ਼ਵ ਇਤਿਹਾਸ ਦੀਆਂ ਮਹਾਨ ਲੜਾਈਆਂ ਦੇ ਵਿੱਚੋਂ ਇੱਕ ਹੈ। ਸਾਰਾਗੜ੍ਹੀ ਦਾ ਸਾਕਾ ਬਲੀਦਾਨ ਦੀ ਇੱਕ ਅਜਿਹੀ ਅਦੁੱਤੀ ਕਹਾਣੀ ਹੈ ਜਿਸ ਦੀ ਮਿਸਾਲ ਦੁਨੀਆ ਭਰ ਦੇ ਵਿੱਚ ਕਿਤੇ ਨਹੀਂ ਮਿਲਦੀ। ਇਹ ਸਾਕਾ ਸਿੱਖ ਰੈਜੀਮੈਂਟ ਦੇ ਇੱਕੀ ਸੁਰਬੀਰ ਬਹਾਦਰ ਸਿੱਖ ਫੌਜੀਆਂ ਦੀ ਯਾਦ ਦਿਵਾਉਂਦਾ ਹੈ, ਜਿਨ੍ਹਾਂ ਨੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਸਾਰਾਗੜ੍ਹੀ ਕਿਲੇ ਦੀ ਰੱਖਿਆ ਕੀਤੀ ਤੇ ਦਸ ਹਜ਼ਾਰ ਤੋਂ ਵੱਧ ਪਠਾਣਾਂ ਦੇ ਵੱਲੋਂ ਕੀਤੇ ਗਏ ਹਮਲੇ ਦਾ ਆਪਣੇ ਆਖਰੀ ਸਾਹ ਤੱਕ ਮੁਕਾਬਲਾ ਵੀ ਕੀਤਾ ਅਤੇ ਸ਼ਹੀਦੀ ਜਾਮ ਪੀ ਗਏ। ਸੋ ਆਓ ਤੁਹਾਨੂੰ ਦੱਸਦੇ ਹਾਂ ਸਾਰਾਗੜ੍ਹੀ ਜੰਗ ਦੀ ਅਦੁੱਤੀ ਦਾਸਤਾਨ।
ਹਰ ਸਾਲ ਬਾਰਾਂ ਸਤੰਬਰ ਦਾ ਦਿਨ ਸਾਰਾਗੜ੍ਹੀ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸਾਰਾਗੜ੍ਹੀ ਦੀ ਲੜਾਈ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਤਿਰਾਹ ਮੁਹਿੰਮ ਤੋਂ ਪਹਿਲਾਂ ਬ੍ਰਿਟਿਸ਼ ਭਾਰਤੀ ਫੌਜ ਤੇ ਅਫਗਾਨ ਔਰਕਾਂ ਵਿਚਕਾਰ ਲੜੀ ਗਈ ਸੀ। ਇਸ ਦਿਨ ਇੱਕੀ ਸਿੱਖ ਜਵਾਨ ਹਜ਼ਾਰਾਂ ਪਠਾਨਾਂ ਦੇ ਸਾਹਮਣੇ ਡਟੇ ਸੀ। ਦਰਅਸਲ ਅਫਗਾਨਾਂ ਨੇ ਬ੍ਰਿਟਿਸ਼ ਫੌਜ ਵਿੱਚ ਛੱਤੀ ਸਿੱਖਾਂ, ਜੋ ਸਿੱਖ ਰੈਜੀਮੈਂਟ ਦੀ ਚੌਥੀ ਬਟਾਲੀਅਨ ਚੋਂ ਇੱਕੀ ਜੱਟ ਸਿੱਖਾਂ ਤੇ ਹਮਲਾ ਕਰ ਦਿੱਤਾ ਸੀ। ਅੰਗਰੇਜ਼ ਫੌਜ ਦੀ ਅਗਵਾਈ ਕਰ ਰਹੇ ਹੌਲਦਾਰ ਈਸ਼ਰ ਸਿੰਘ ਨੇ ਮਰਦੇ ਦਮ ਤੱਕ ਲੜਨ ਦਾ ਫੈਸਲਾ ਕੀਤਾ ਸੀ। ਇਸ ਨੂੰ ਫੌਜੀ ਇਤਿਹਾਸ ਵਿੱਚ ਸਭ ਤੋਂ ਮਹਾਨ ਅੰਤ ਤੋਂ ਅੰਤ ਤੱਕ ਦੀ ਲੜਾਈਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਆਖਰ ਕਿਉਂ ਹੋਈ ਸੀ ਸਾਰਾਗੜ੍ਹੀ ਦੀ ਜੰਗ? ਸਾਰਾਗੜ੍ਹੀ ਦਾ ਕਿਲ੍ਹਾ ਪਾਕਿਸਤਾਨ ਦੇ ਉੱਤਰ ਪੱਛਮੀ ਸਰਹੱਦੀ ਖੇਤਰ ਕੋਹਾਟ ਜ਼ਿਲ੍ਹੇ ਵਿੱਚ ਕਰੀਬ ਛੇ ਹਜ਼ਾਰ ਫੁੱਟ ਦੀ ਉਚਾਈ ਤੇ ਹੈ। ਅਠਾਰਾਂ ਸੌ ਅੱਸੀ ਦੇ ਦਹਾਕੇ ਵਿੱਚ ਅੰਗਰੇਜ਼ਾਂ ਨੇ ਇੱਥੇ ਤਿੰਨ ਚੌਕੀਆਂ ਬਣਾਈਆਂ ਸਨ, ਜਿਸ ਦਾ ਸਥਾਨਕ ਔਰਕਜ਼ਈ ਲੋਕਾਂ ਨੇ ਵਿਰੋਧ ਕੀਤਾ ਸੀ, ਜਿਸ ਕਾਰਨ ਅੰਗਰੇਜ਼ਾਂ ਨੂੰ ਉਹ ਚੌਕੀਆਂ ਖਾਲੀ ਕਰਨੀਆਂ ਪਈਆਂ ਸਨ। ਅਠਾਰਾਂ ਸੌ ਇਕਾਨਵੇਂ ਵਿੱਚ ਅੰਗਰੇਜ਼ਾਂ ਨੇ ਉੱਥੇ ਮੁੜ ਤੋਂ ਮੁਹਿੰਮ ਚਲਾਈ ਅਤੇ ਉਹਨਾਂ ਨੂੰ ਗੁਲਿਸਤਾਨ, ਲੋਕਹਾਰਟ ਅਤੇ ਸਾਰਾਗੜ੍ਹੀ ਵਿੱਚ ਤਿੰਨ ਛੋਟੇ ਕਿਲ੍ਹੇ ਬਣਾਉਣ ਦੀ ਮਨਜ਼ੂਰੀ ਮਿਲ ਗਈ, ਪਰ ਸਥਾਨਕ ਲੋਕਾਂ ਨੇ ਇਹ ਕਦੇ ਪਸੰਦ ਨਹੀਂ ਕੀਤਾ। ਤਿੰਨ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਪਠਾਨਾਂ ਦੇ ਵੱਡੇ ਲਸ਼ਕਰ ਨੇ ਇਹਨਾਂ ਤਿੰਨ ਕਿਲ੍ਹਿਆਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਪਰ ਕਰਨਲ ਹਾਟਨ ਨੇ ਕਿਸੇ ਤਰ੍ਹਾਂ ਹਾਲਾਤ ਨੂੰ ਸੰਭਾਲ ਲਿਆ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਹਜ਼ਾਰਾਂ ਪਠਾਨ, ਜਿਨ੍ਹਾਂ ਦੀ ਗਿਣਤੀ ਕਰੀਬ ਚੌਦਾਂ ਹਜ਼ਾਰ ਤੱਕ ਸੀ, ਉਹ ਇੱਕ ਲਸ਼ਕਰ ਝੰਡਿਆਂ ਨਾਲ ਸਾਰਾਗੜ੍ਹੀ ਕਿਲ੍ਹੇ ਵੱਲ ਵਧੇ ਅਤੇ ਕਿਲ੍ਹੇ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਉਧਰ ਅੰਗਰੇਜ਼ ਅਫਸਰ ਨੇ ਸਿਪਾਹੀਆਂ ਨੂੰ ਪਿੱਛੇ ਹਟਣ ਲਈ ਕਿਹਾ, ਪਰ ਫੌਜੀਆਂ ਨੇ ਆਖਰੀ ਸਾਹ ਤੱਕ ਲੜਨ ਦਾ ਫੈਸਲਾ ਕੀਤਾ।
Saragarhi ਦਿਵਸ ਇੱਕ ਸਿੱਖ ਫੌਜੀ ਯਾਦਗਾਰੀ ਦਿਵਸ ਹੈ, ਜੋ ਹਰ ਸਾਲ ਬਾਰਾਂ ਸਤੰਬਰ ਨੂੰ ਸਾਰਾਗੜ੍ਹੀ ਦੀ ਲੜਾਈ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਬ੍ਰਿਟਿਸ਼ ਸਿੱਖ ਫੌਜੀ ਅਤੇ ਨਾਗਰਿਕ ਹਰ ਸਾਲ ਬਾਰਾਂ ਸਤੰਬਰ ਨੂੰ ਦੁਨੀਆ ਭਰ ਵਿੱਚ ਲੜਾਈ ਦੀ ਯਾਦ ਵਿੱਚ ਮਨਾਉਂਦੇ ਹਨ। ਬ੍ਰਿਟਿਸ਼ ਸਿੱਖ ਰੈਜੀਮੈਂਟ ਦੀਆਂ ਸਾਰੀਆਂ ਟੁਕੜੀਆਂ ਹਰ ਸਾਲ ਸਾਰਾਗੜ੍ਹੀ ਦਿਵਸ ਨੂੰ ਰੈਜੀਮੈਂਟਲ ਬੈਟਲ ਆਨਰਸ ਡੇ ਵਜੋਂ ਮਨਾਉਂਦੀਆਂ ਨੇ। ਅੱਜ ਵੀ ਬਰਤਾਨੀਆ ਅਤੇ ਦੁਨੀਆ ਵਿੱਚ ਸਾਰਾਗੜ੍ਹੀ ਦਿਵਸ ਭਾਰਤੀਆਂ, ਖਾਸ ਕਰਕੇ ਸਿੱਖਾਂ ਵੱਲੋਂ ਬੜੇ ਮਾਣ ਨਾਲ ਮਨਾਇਆ ਜਾਂਦਾ ਹੈ। Bureau report, Hamdard T V.